ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਨੇਤਾ ਆਤਿਸ਼ੀ ਨੇ ਸਵਾਲ ਖੜਾ ਕੀਤਾ ਬੀਜੇਪੀ ਤੇ ਕਿ ਉਹਨਾਂ ਦੀ ਪਹਿਲੀ ਕੈਬਨਿਟ ਮੀਟਿੰਗ ਹੋਈ ਬੀਜੇਪੀ ਦੀ ਦਿੱਲੀ ਸਰਕਾਰ ਦੀ, ਤੇ ਉਹਨਾਂ ਨੇ ਔਰਤਾਂ ਨੂੰ ਦਿੱਤੇ ਜਾਣ ਵਾਲਾ ਪੱਚੀ ਪੱਚੀ ਸੌ ਰੁਪਏ ਤੇ ਕੋਈ ਗੱਲ ਨਹੀਂ ਕੀਤੀ, ਉਹਨਾਂ ਨੂੰ ਤੁਰੰਤ ਦੇਣਾ ਚਾਹੀਦਾ, ਵਿਰੋਧ ਕਰ ਰਹੀ ਹੈ ਆਮ ਆਦਮੀ ਪਾਰਟੀ। ਪਰ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਆਪਣੀਆਂ ਕੱਛ 'ਚ ਤੇ ਦੂਜੇ ਦੀਆਂ ਹੱਥ 'ਚ ਵਾਲੀ ਗੱਲ ਜਿਹੜੀ ਆਮ ਆਦਮੀ ਪਾਰਟੀ ਕਰ ਰਹੀ ਹੈ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ ਤਿੰਨ ਸਾਲ ਦੇ ਕਰੀਬ ਦਾ ਸਮਾਂ ਹੋਣ ਵਾਲਾ ਹੈ, ਪਰ ਹਾਲੇ ਤੱਕ ਪੰਜਾਬ ਦੀਆਂ ਔਰਤਾਂ ਨਾਲ ਕੀਤਾ ਗਿਆ ਵਾਅਦਾ ਤਾਂ ਪੂਰਾ ਨਹੀਂ ਕੀਤਾ ਤੇ ਦੂਜੀ ਸਰਕਾਰ ਨੂੰ ਘੇਰਨ ਵੀ ਤੁਰ ਪਿਆ, ਜਿਨ੍ਹਾਂ ਨੇ ਹਜੇ ਸਹੁੰ ਚੱਕੀ ਨੂੰ ਵੀ ਚਾਰ ਪੰਜ ਦਿਨ ਹੋਇਆ। ਅਸੀਂ ਨਹੀਂ ਕਹਿੰਦੇ ਕਿ ਦਿੱਲੀ ਦੀ ਬੀਜੇਪੀ ਸਰਕਾਰ ਨੂੰ ਔਰਤਾਂ ਨਾਲ ਕੀਤਾ ਗਿਆ ਵਾਅਦਾ ਪੂਰਾ ਨਹੀਂ ਕਰਨਾ ਚਾਹੀਦਾ, ਤੁਰੰਤ ਕਰਨਾ ਚਾਹੀਦਾ, ਪਰ ਜਿਹੜੀ ਪਾਰਟੀ ਸਵਾਲ ਖੜੇ ਕਰ ਰਹੀ ਹੈ ਉਹਨੇ ਪੰਜਾਬ ਦੀਆਂ ਔਰਤਾਂ ਨਾਲ ਕੀ ਕੀਤਾ? ਤਿੰਨ ਸਾਲ ਦਾ ਸਮਾਂ ਹੋਣ ਵਾਲਾ ਹੈ, ਪੰਜਾਬ ਦੀਆਂ ਔਰਤਾਂ ਦਾ ਛੱਤੀ ਛੱਤੀ ਹਜ਼ਾਰ ਰੁਪਇਆ ਸਰਕਾਰ ਵੱਲ ਖੜਾ ਹੈ ਤੇ ਹਾਲੇ ਤੱਕ ਇੱਕ ਰੁਪਇਆ ਨਹੀਂ ਦਿੱਤਾ, ਤੇ ਗੱਲਾਂ ਦੂਜਿਆਂ ਤੇ ਸਵਾਲ ਖੜੇ ਕਰਨ ਦੀਆਂ। ਤਾਂ ਇੱਥੋਂ ਇੱਕ ਗੱਲ ਦਾ ਕਲੀਅਰ ਹੁੰਦੀ ਹੈ ਕਿ ਆਮ ਆਦਮੀ ਪਾਰਟੀ ਇੱਥੇ ਦੋਗਲੀ ਨੀਤੀ ਤੇ ਚੱਲ ਰਹੀ ਹੈ। ਜਿਹੜੇ ਵਾਅਦੇ ਪੰਜਾਬ 'ਚ ਪੂਰੇ ਨਹੀਂ ਕੀਤੇ ਉਹ ਹੁਣ ਬੀਜੇਪੀ ਤੋਂ ਦਿੱਲੀ 'ਚ ਪੂਰਾ ਕਰਾਉਣ ਲਈ ਦਬਾਅ ਪਾ ਰਹੀ ਹੈ। ਲੈਟਰ ਲਿਖੇ ਜਾ ਰਹੇ ਨੇ, ਲਗਾਤਾਰ social ਮੀਡੀਆ ਤੇ ਪੋਸਟਾਂ ਪਾਈਆਂ ਜਾ ਰਹੀਆਂ ਨੇ। ਤਾਂ ਸਵਾਲ ਇੱਥੇ ਖੜਾ ਹੁੰਦਾ ਕਿ ਤੁਸੀਂ ਜਦੋਂ ਸਹੁੰ ਚੱਕੀ ਸੀ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀ ਜਿਹੜੀ ਹੈ ਸਮਾਧ ਬਣੀ ਹੋਈ ਹੈ ਜਿੱਥੇ, ਉੱਥੇ ਜਿਹੜੀ ਸਹੁੰ ਚੱਕੀ ਸੀ ਉਹਨੂੰ ਪੂਰਾ ਕਿਉਂ ਨਹੀਂ ਕੀਤਾ? ਉੱਥੇ ਤੁਸੀਂ ਤੁਸੀਂ ਸਹੁੰ ਖਾ ਕੇ ਕਹਿਣਾ ਸੀ ਕਿ ਅੱਜ ਤੋਂ ਪੰਜਾਬ ਦੀਆਂ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਮਿਲੇਗਾ। ਭਗਵੰਤ ਸਿੰਘ ਮਾਨ ਲਗਭਗ ਸਾਲ ਦਾ ਸਮਾਂ ਹੋਣ ਵਾਲਾ ਜਦੋਂ ਉਹਨਾਂ ਨੇ ਹਜ਼ਾਰ ਹਜ਼ਾਰ ਨੂੰ ਗਿਆਰਾਂ ਗਿਆਰਾਂ ਸੌ ਰੁਪਏ ਕਹਿ ਦਿੱਤਾ ਸੀ, ਪਰ ਹਾਲੇ ਤੱਕ ਪੰਜਾਬ ਦੀਆਂ ਔਰਤਾਂ ਨੂੰ ਇੱਕ ਫੁੱਟੀ ਕੌੜੀ ਵੀ ਨਹੀਂ ਆਈ। ਤਾਂ ਇਸ ਇੱਥੋਂ ਇੱਕ ਸਵਾਲ ਖੜਾ ਹੁੰਦਾ ਹੈ ਕਿ ਗੱਲਾਂ ਦੂਜਿਆਂ ਲਈ ਆਮ ਆਦਮੀ ਪਾਰਟੀ ਬਹੁਤ ਵਧੀਆ ਕਰਦੀ ਹੈ, ਦੂਜਿਆਂ ਤੇ ਸਵਾਲ ਉਠਾਉਣ ਲਈ ਵਧੀਆ ਜਿਹੜੀਆਂ ਪੋਸਟਾਂ ਵੀ ਪਾਈਆਂ ਜਾਂਦੀਆਂ, ਪਰ ਖੁਦ ਕਿਉਂ ਨਹੀਂ ਕੀਤਾ ਜਾ ਰਿਹਾ? ਖੁਦ ਪੰਜਾਬ ਦੀਆਂ ਔਰਤਾਂ ਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ? ਇਹ ਪਿਰਤ ਮਾੜੀ ਹੈ ਕਿ ਹਜ਼ਾਰ ਹਜ਼ਾਰ ਰੁਪਇਆ ਮੁਫਤ ਬਿਜਲੀ, ਇਹ ਚੀਜ਼ਾਂ ਚੰਗੀਆਂ ਨਹੀਂ ਹੈ। ਮੁਫਤ ਦਾ ਇੰਨਾ ਇਸ ਤਰੀਕੇ ਨਾਲ ਪੰਜਾਬ ਦੇ ਖਜ਼ਾਨੇ ਕੋਲ ਪੈਸਾ ਵੀ ਨਹੀਂ ਹੈ। ਪਰ ਜਦੋਂ ਤੁਸੀਂ ਵਾਅਦਾ ਕਰਦੇ ਹੋ ਉਦੋਂ ਫਿਰ ਵਾਅਦਾ ਕੀ ਸੋਚ ਕੇ ਕਰਦੇ ਹੋ? ਉਦੋਂ ਫਿਰ ਲੋਕਾਂ ਨੂੰ ਲਾਲਚ ਕਿਉਂ ਰੱਖਦੇ ਹੋ? ਹਾਲੇ ਵੀ ਤੁਹਾਡੇ ਮੰਤਰੀ ਆ, ਤੁਹਾਡੀ ਵੀ ਜਿਹੜੀ ਐਮਐਲਏ ਬਲਜਿੰਦਰ ਕੌਰ ਜੀ ਨੂੰ ਤਾਂ ਔਰਤਾਂ ਨੇ ਭਰੇ ਇਕੱਠ ਦੇ ਵਿੱਚ ਵੀ ਸਵਾਲ ਖੜੇ ਕਰ ਦਿੱਤੇ ਸੀ ਕਿ ਕਿੱਥੇ ਆ ਤੁਹਾਡਾ ਹਜ਼ਾਰ ਹਜ਼ਾਰ ਰੁਪਇਆ। ਸੋ ਇਸ ਕਰਕੇ ਜਿਹੜੀਆਂ ਤੁਹਾਡੀਆਂ ਕਹਿਣੀਆਂ ਤੇ ਕਰਨੀਆਂ ਦੇ ਵਿੱਚ ਬੜਾ ਅੰਤਰ ਹੈ। ਕਹਿੰਦੇ ਤੁਸੀਂ ਕੁਝ ਹੋਰ ਹੋ, ਕਮਾਉਂਦੇ ਤੁਸੀਂ ਕੁਝ ਹੋਰ ਹੋ। ਦੂਜਿਆਂ ਨੂੰ ਤਾਂ ਤੁਸੀਂ ਕਹਿੰਦੇ ਹੋ ਕਿ ਛੇਤੀ ਪੱਚੀ ਪੱਚੀ ਸੌ ਰੁਪਇਆ ਦਿੱਤਾ ਜਾਵੇ ਦਿੱਲੀ ਦੀਆਂ ਔਰਤਾਂ ਨੂੰ, ਤੇ ਪੰਜਾਬ ਦੀਆਂ ਔਰਤਾਂ ਵੱਲ ਤੁਸੀਂ ਪਿੱਠ ਕਰਕੇ ਖੜੇ ਹੋ। ਤਿੰਨ ਮਹੀ ਤਿੰਨ ਸਾਲ ਦੇ ਕਰੀਬ ਸਰਕਾਰ ਦਾ ਸਮਾਂ ਹੋ ਗਿਆ, ਲਾਰੇ ਤੇ ਲਾਰਾ ਤੁਹਾਡਾ ਚੱਲੀ ਜਾ ਰਿਹਾ। ਜਿਹੜੇ ਪੰਜਾਬ ਦੇ ਲੋਕਾਂ ਨਾਲ ਹੋਰ ਵਾਅਦੇ ਕੀਤੇ ਸੀ, ਚਿੱਟਾ ਖਤਮ ਕਰਨ ਦਾ ਵਾਅਦਾ ਕੀਤਾ ਸੀ, ਬੇਅਦਬੀ ਦਾ ਇਨਸਾਫ ਦਿਵਾਉਣ ਦਾ ਵਾਅਦਾ ਕੀਤਾ ਸੀ, ਪੰਜਾਬ ਦੇ ਵਿੱਚ ਨੌਕਰੀਆਂ ਦੀ ਗੱਲ ਕੀਤੀ ਸੀ, ਨੌਕਰੀਆਂ ਤੇ ਪੰਜਾਬ 'ਚ ਰੋਕ ਲੱਗ ਗਈ ਹੈ। ਸੋ ਜਿਹੜੀਆਂ ਜਿਹੜੀਆਂ ਗੱਲਾਂ ਤੇ ਤੁਸੀਂ ਵਾਅਦੇ ਕਰਕੇ ਆਏ ਸੀ ਉਹਨਾਂ ਦਾ ਨੇੜੇ ਤੇੜੇ ਵੀ ਨਹੀਂ ਹਾਲੇ ਸਰਕਾਰ ਪਹੁੰਚ ਰਹੀ, ਤੇ ਜਿਹੜੀ ਸਰਕਾਰ ਬਣੀ ਨੂੰ ਪੰਜ ਸੱਤ ਦਿਨ ਉਹ ਤੇ ਸਵਾਲ ਉੱਠਣੇ ਵੀ ਸ਼ੁਰੂ ਕਰ ਦਿੱਤੇ ਆ। ਸੋ ਇੱਥੋਂ ਇਹ ਗੱਲ ਦਾ ਪਤਾ ਲੱਗਦਾ ਕਿ ਜਿਵੇਂ social ਮੀਡੀਆ ਦੇ ਉੱਤੇ ਆਮ ਆਦਮੀ ਪਾਰਟੀ ਸਰਕਾਰ 'ਚ ਹੁੰਦਿਆਂ ਰੌਲਾ ਰੱਪਾ ਪਾਉਂਦੀ ਸੀ ਕਿ ਸਾਨੂੰ ਇਹ ਕੰਮ ਨਹੀਂ ਕਰਨ ਦਿੱਤੇ ਜਾ ਰਹੇ, ਇਹ ਨਹੀਂ ਕਰਨ ਦਿੱਤੇ ਜਾ ਰਹੇ, ਉਸੇ ਤਰੀਕੇ ਦਾ ਰੌਲਾ ਰੱਪਾ ਹੁਣ ਆਪੋਜੀਸ਼ਨ ਦੇ ਵਿੱਚ ਵੀ ਸ਼ੁਰੂ ਕਰ ਦਿੱਤਾ ਹੈ। ਤਾਂ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਨੂੰ ਇਹ ਸਵਾਲ ਹੈ ਕਿ ਪਹਿਲਾਂ ਭਗਵੰਤ ਸਿੰਘ ਮਾਨ ਨੂੰ ਫੋਨ ਕਰਕੇ ਕਹੋ ਕਿ ਪੰਜਾਬ 'ਚ ਪੈਸੇ ਦੇਣ, ਫਿਰ ਤੁਸੀਂ ਰੱਜ ਕੇ ਸਵਾਲ ਖੜੇ ਕਰਿਓ। ਪੰਜਾਬ ਦੀਆਂ ਔਰਤਾਂ ਦਾ ਛੱਤੀ ਛੱਤੀ ਹਜ਼ਾਰ ਰੁਪਇਆ ਜਿਹੜਾ ਉਹ ਤੁਹਾਡੇ ਵੱਲ ਉਧਾਰਾ ਖੜਾ ਹੈ, ਜਿੱਦਾਂ ਤੁਸੀਂ ਇਹ ਪਾ ਦਿਓਗੇ ਤਾਂ ਤੁਸੀਂ ਸਵਾਲ ਖੜੇ ਕਰਨ ਦੇ ਯੋਗ ਹੋਵੋਗੇ, ਨਹੀਂ ਇਹ ਤੁਹਾਡੇ ਸਵਾਲਾਂ ਦਾ ਕੋਈ ਆਧਾਰ ਜਾਂ ਇਹਨਾਂ ਦੀ ਕੋਈ ਵੈਲਿਊ ਨਹੀਂ ਹੈ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਨੇਤਾ ਆਤਿਸ਼ੀ ਨੇ ਸਵਾਲ ਖੜਾ ਕੀਤਾ ਬੀਜੇਪੀ ਤੇ ਕਿ ਉਹਨਾਂ ਦੀ ਪਹਿਲੀ ਕੈਬਨਿਟ ਮੀਟਿੰਗ ਹੋਈ ਬੀਜੇਪੀ ਦੀ ਦਿੱਲੀ ਸਰਕਾਰ ਦੀ ਤੇ ਉਹਨਾਂ ਨੇ ਔਰਤਾਂ ਨੂੰ ਦਿੱਤੇ ਜਾਣ ਵਾਲਾ ਪੱਚੀ ਪੱਚੀ ਸੌ ਰੁਪਏ ਤੇ ਕੋਈ ਗੱਲ ਨਹੀਂ ਕੀਤੀ, ਉਹਨਾਂ ਨੂੰ ਤੁਰੰਤ ਦੇਣਾ ਚਾਹੀਦਾ, ਵਿਰੋਧ ਕਰ ਰਹੀ ਹੈ ਆਮ ਆਦਮੀ ਪਾਰਟੀ। ਪਰ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਆਪਣੀਆਂ ਕੱਛ 'ਚ ਤੇ ਦੂਜੇ ਦੀਆਂ ਹੱਥ 'ਚ ਵਾਲੀ ਗੱਲ ਜਿਹੜੀ ਆਮ ਆਦਮੀ ਪਾਰਟੀ ਕਰ ਰਹੀ ਹੈ। ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ ਤਿੰਨ ਸਾਲ ਦੇ ਕਰੀਬ ਦਾ ਸਮਾਂ ਹੋਣ ਵਾਲਾ ਹੈ, ਪਰ ਹਾਲੇ ਤੱਕ ਪੰਜਾਬ ਦੀਆਂ ਔਰਤਾਂ ਨਾਲ ਕੀਤਾ ਗਿਆ ਵਾਅਦਾ ਤਾਂ ਪੂਰਾ ਨਹੀਂ ਕੀਤਾ ਤੇ ਦੂਜੀ ਸਰਕਾਰ ਨੂੰ ਘੇਰਨ ਵੀ ਤੁਰ ਪਿਆ, ਜਿਨ੍ਹਾਂ ਨੇ ਹਜੇ ਸਹੁੰ ਚੱਕੀ ਨੂੰ ਵੀ ਚਾਰ ਪੰਜ ਦਿਨ ਹੋਇਆ। ਅਸੀਂ ਨਹੀਂ ਕਹਿੰਦੇ ਕਿ ਦਿੱਲੀ ਦੀ ਬੀਜੇਪੀ ਸਰਕਾਰ ਨੂੰ ਔਰਤਾਂ ਨਾਲ ਕੀਤਾ ਗਿਆ ਵਾਅਦਾ ਪੂਰਾ ਨਹੀਂ ਕਰਨਾ ਚਾਹੀਦਾ, ਤੁਰੰਤ ਕਰਨਾ ਚਾਹੀਦਾ, ਪਰ ਜਿਹੜੀ ਪਾਰਟੀ ਸਵਾਲ ਖੜੇ ਕਰ ਰਹੀ ਹੈ ਉਹਨੇ ਪੰਜਾਬ ਦੀਆਂ ਔਰਤਾਂ ਨਾਲ ਕੀ ਕੀਤਾ? ਤਿੰਨ ਸਾਲ ਦਾ ਸਮਾਂ ਹੋਣ ਵਾਲਾ ਹੈ, ਪੰਜਾਬ ਦੀਆਂ ਔਰਤਾਂ ਦਾ ਛੱਤੀ ਛੱਤੀ ਹਜ਼ਾਰ ਰੁਪਇਆ ਸਰਕਾਰ ਵੱਲ ਖੜਾ ਹੈ ਤੇ ਹਾਲੇ ਤੱਕ ਇੱਕ ਰੁਪਇਆ ਨਹੀਂ ਦਿੱਤਾ। ਤੇ ਗੱਲਾਂ ਦੂਜਿਆਂ ਤੇ ਸਵਾਲ ਖੜੇ ਕਰਨ ਦੀਆਂ, ਤਾਂ ਇੱਥੋਂ ਇੱਕ ਗੱਲ ਦਾ ਕਲੀਅਰ ਹੁੰਦੀ ਹੈ ਕਿ ਆਮ ਆਦਮੀ ਪਾਰਟੀ ਇੱਥੇ ਦੋਗਲੀ ਨੀਤੀ ਤੇ ਚੱਲ ਰਹੀ ਹੈ। ਜਿਹੜੇ ਵਾਅਦੇ ਪੰਜਾਬ 'ਚ ਪੂਰੇ ਨਹੀਂ ਕੀਤੇ ਉਹ ਹੁਣ ਬੀਜੇਪੀ ਤੋਂ ਦਿੱਲੀ 'ਚ ਪੂਰਾ ਕਰਾਉਣ ਲਈ ਦਬਾਅ ਪਾ ਰਹੀ ਹੈ। ਲੈਟਰ ਲਿਖੇ ਜਾ ਰਹੇ ਨੇ, ਲਗਾਤਾਰ social ਮੀਡੀਆ ਤੇ ਪੋਸਟਾਂ ਪਾਈਆਂ ਜਾ ਰਹੀਆਂ ਨੇ। ਤਾਂ ਸਵਾਲ ਇੱਥੇ ਖੜਾ ਹੁੰਦਾ ਕਿ ਤੁਸੀਂ ਜਦੋਂ ਸਹੁੰ ਚੱਕੀ ਸੀ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀ ਜਿਹੜੀ ਹੈ ਸਮਾਧ ਬਣੀ ਹੋਈ ਹੈ ਜਿੱਥੇ, ਉੱਥੇ ਜਿਹੜੀ ਸਹੁੰ ਚੱਕੀ ਸੀ ਉਹਨੂੰ ਪੂਰਾ ਕਿਉਂ ਨਹੀਂ ਕੀਤਾ? ਉੱਥੇ ਉੱਥੇ ਹੀ ਤੁਸੀਂ ਸਹੁੰ ਖਾ ਕੇ ਕਹਿਣਾ ਸੀ ਕਿ ਅੱਜ ਤੋਂ ਪੰਜਾਬ ਦੀਆਂ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਮਿਲੇਗਾ। ਭਗਵੰਤ ਸਿੰਘ ਮਾਨ ਲਗਭਗ ਸਾਲ ਕੁ ਦਾ ਸਮਾਂ ਹੋਣ ਵਾਲਾ ਜਦੋਂ ਉਹਨਾਂ ਨੇ ਹਜ਼ਾਰ ਹਜ਼ਾਰ ਨੂੰ ਗਿਆਰਾਂ ਗਿਆਰਾਂ ਸੌ ਰੁਪਏ ਕਹਿ ਦਿੱਤਾ ਸੀ, ਪਰ ਹਾਲੇ ਤੱਕ ਪੰਜਾਬ ਦੀਆਂ ਔਰਤਾਂ ਨੂੰ ਇੱਕ ਫੁੱਟੀ ਕੌੜੀ ਵੀ ਨਹੀਂ ਆਈ। ਤਾਂ ਇਸ ਇੱਥੋਂ ਇੱਕ ਸਵਾਲ ਖੜਾ ਹੁੰਦਾ ਹੈ ਕਿ ਗੱਲਾਂ ਦੂਜਿਆਂ ਲਈ ਆਮ ਆਦਮੀ ਪਾਰਟੀ ਬਹੁਤ ਵਧੀਆ ਕਰਦੀ ਹੈ, ਦੂਜਿਆਂ ਤੇ ਸਵਾਲ ਉਠਾਉਣ ਲਈ ਵਧੀਆ ਜਿਹੜੀਆਂ ਪੋਸਟਾਂ ਵੀ ਪਾਈਆਂ ਜਾਂਦੀਆਂ, ਪਰ ਖੁਦ ਕਿਉਂ ਨਹੀਂ ਕੀਤਾ ਜਾ ਰਿਹਾ? ਖੁਦ ਪੰਜਾਬ ਦੀਆਂ ਔਰਤਾਂ ਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ? ਇਹ ਪਿਰਤ ਮਾੜੀ ਹੈ ਕਿ ਹਜ਼ਾਰ ਹਜ਼ਾਰ ਰੁਪਇਆ ਮੁਫਤ ਬਿਜਲੀ, ਇਹ ਚੀਜ਼ਾਂ ਚੰਗੀਆਂ ਨਹੀਂ ਹੈ। ਮੁਫਤ ਦਾ ਇੰਨਾ ਇਸ ਤਰੀਕੇ ਨਾਲ ਪੰਜਾਬ ਦੇ ਖਜ਼ਾਨੇ ਕੋਲ ਪੈਸਾ ਵੀ ਨਹੀਂ ਹੈ। ਪਰ ਜਦੋਂ ਤੁਸੀਂ ਵਾਅਦਾ ਕਰਦੇ ਹੋ ਉਦੋਂ ਫਿਰ ਵਾਅਦਾ ਕੀ ਸੋਚ ਕੇ ਕਰਦੇ ਹੋ? ਉਦੋਂ ਫਿਰ ਲੋਕਾਂ ਨੂੰ ਲਾਲਚ ਕਿਉਂ ਰੱਖਦੇ ਹੋ? ਹਾਲੇ ਵੀ ਤੁਹਾਡੇ ਮੰਤਰੀ ਆ, ਤੁਹਾਡੀ ਵੀ ਜਿਹੜੀ ਐਮਐਲਏ ਬਲਜਿੰਦਰ ਕੌਰ ਜੀ ਨੂੰ ਤਾਂ ਔਰਤਾਂ ਨੇ ਭਰੇ ਇਕੱਠ ਦੇ ਵਿੱਚ ਵੀ ਸਵਾਲ ਖੜੇ ਕਰ ਦਿੱਤੇ ਸੀ ਕਿ ਕਿੱਥੇ ਆ ਤੁਹਾਡਾ ਹਜ਼ਾਰ ਹਜ਼ਾਰ ਰੁਪਇਆ। ਸੋ ਇਸ ਕਰਕੇ ਜਿਹੜੀਆਂ ਤੁਹਾਡੀਆਂ ਕਹਿਣੀਆਂ ਤੇ ਕਰਨੀਆਂ ਦੇ ਵਿੱਚ ਬੜਾ ਅੰਤਰ ਹੈ। ਕਹਿੰਦੇ ਤੁਸੀਂ ਕੁਝ ਹੋਰ ਹੋ, ਕਮਾਉਂਦੇ ਤੁਸੀਂ ਕੁਝ ਹੋਰ ਹੋ। ਦੂਜਿਆਂ ਨੂੰ ਤਾਂ ਤੁਸੀਂ ਕਹਿੰਦੇ ਹੋ ਕਿ ਛੇਤੀ ਪੱਚੀ ਪੱਚੀ ਸੌ ਰੁਪਇਆ ਦਿੱਤਾ ਜਾਵੇ ਦਿੱਲੀ ਦੀਆਂ ਔਰਤਾਂ ਨੂੰ, ਤੇ ਪੰਜਾਬ ਦੀਆਂ ਔਰਤਾਂ ਵੱਲ ਤੁਸੀਂ ਪਿੱਠ ਕਰਕੇ ਖੜੇ ਹੋ। ਤਿੰਨ ਮਹੀ ਤਿੰਨ ਸਾਲ ਦੇ ਕਰੀਬ ਸਰਕਾਰ ਦਾ ਸਮਾਂ ਹੋ ਗਿਆ, ਲਾਰੇ ਤੇ ਲਾਰਾ ਤੁਹਾਡਾ ਚੱਲੀ ਜਾ ਰਿਹਾ। ਜਿਹੜੇ ਪੰਜਾਬ ਦੇ ਲੋਕਾਂ ਨਾਲ ਹੋਰ ਵਾਅਦੇ ਕੀਤੇ ਸੀ, ਚਿੱਟਾ ਖਤਮ ਕਰਨ ਦਾ ਵਾਅਦਾ ਕੀਤਾ ਸੀ, ਬੇਅਦਬੀ ਦਾ ਇਨਸਾਫ ਦਿਵਾਉਣ ਦਾ ਵਾਅਦਾ ਕੀਤਾ ਸੀ, ਪੰਜਾਬ ਦੇ ਵਿੱਚ ਨੌਕਰੀਆਂ ਦੀ ਗੱਲ ਕੀਤੀ ਸੀ, ਨੌਕਰੀਆਂ ਤੇ ਪੰਜਾਬ 'ਚ ਰੋਕ ਲੱਗ ਗਈ ਹੈ। ਸੋ ਜਿਹੜੀਆਂ ਜਿਹੜੀਆਂ ਗੱਲਾਂ ਤੇ ਤੁਸੀਂ ਵਾਅਦੇ ਕਰਕੇ ਆਏ ਸੀ, ਉਹਨਾਂ ਦੇ ਨੇੜੇ ਤੇੜੇ ਵੀ ਨਹੀਂ ਹਾਲੇ ਸਰਕਾਰ ਪਹੁੰਚ ਰਹੀ, ਤੇ ਜਿਹੜੀ ਸਰਕਾਰ ਬਣੀ ਨੂੰ ਪੰਜ ਸੱਤ ਦਿਨ ਉਹ ਤੇ ਸਵਾਲ ਉੱਠਣੇ ਵੀ ਸ਼ੁਰੂ ਕਰ ਦਿੱਤੇ ਆ। ਸੋ ਇੱਥੋਂ ਇਹ ਗੱਲ ਦਾ ਪਤਾ ਲੱਗਦਾ ਕਿ ਜਿਵੇਂ social ਮੀਡੀਆ ਦੇ ਉੱਤੇ ਆਮ ਆਦਮੀ ਪਾਰਟੀ ਸਰਕਾਰ 'ਚ ਹੁੰਦਿਆਂ ਰੌਲਾ ਰੱਪਾ ਪਾਉਂਦੀ ਸੀ ਕਿ ਸਾਨੂੰ ਇਹ ਕੰਮ ਨਹੀਂ ਕਰਨ ਦਿੱਤੇ ਜਾ ਰਹੇ, ਇਹ ਨਹੀਂ ਕਰਨ ਦਿੱਤੇ ਜਾ ਰਹੇ, ਉਸੇ ਤਰੀਕੇ ਦਾ ਰੌਲਾ ਰੱਪਾ ਹੁਣ ਆਪੋਜੀਸ਼ਨ ਦੇ ਵਿੱਚ ਵੀ ਸ਼ੁਰੂ ਕਰ ਦਿੱਤਾ ਹੈ। ਤਾਂ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਨੂੰ ਇਹ ਸਵਾਲ ਹੈ ਕਿ ਪਹਿਲਾਂ ਭਗਵੰਤ ਸਿੰਘ ਮਾਨ ਨੂੰ ਫੋਨ ਕਰਕੇ ਕਹੋ ਕਿ ਪੰਜਾਬ 'ਚ ਪੈਸੇ ਦੇਣ, ਫਿਰ ਤੁਸੀਂ ਰੱਜ ਕੇ ਸਵਾਲ ਖੜੇ ਕਰਿਓ। ਪੰਜਾਬ ਦੀਆਂ ਔਰਤਾਂ ਦਾ ਛੱਤੀ ਛੱਤੀ ਹਜ਼ਾਰ ਰੁਪਇਆ ਜਿਹੜਾ ਉਹ ਤੁਹਾਡੇ ਵੱਲ ਉਧਾਰਾ ਖੜਾ ਹੈ, ਜਿੱਦਾਂ ਤੁਸੀਂ ਇਹ ਪਾ ਦਿਓਗੇ ਤਾਂ ਤੁਸੀਂ ਸਵਾਲ ਖੜੇ ਕਰਨ ਦੇ ਯੋਗ ਹੋਵੋਗੇ, ਨਹੀਂ ਇਹ ਤੁਹਾਡੇ ਸਵਾਲਾਂ ਦਾ ਕੋਈ ਆਧਾਰ ਜਾਂ ਇਹਨਾਂ ਦੀ ਕੋਈ ਵੈਲਿਊ ਨਹੀਂ ਹੈ।